ਹਾਂਜੀ ਬਾਈ ਸਤਿ ਸ਼੍ਰੀ ਅਕਾਲ ਜੀ ਸਤਿ ਸ਼੍ਰੀ ਅਕਾਲ ਜੀ ਬਾਈ ਸਭ ਤੋਂ ਪਹਿਲਾਂ ਆਪਣਾ ਨਾਮ ਦੱਸ ਦਿਓ ਨਾਮ ਅਨਜੰਦਰ ਸਿੰਘ ਜੀ ਠੀਕ ਆ ਤੇ ਆਸੇ ਪਾਸੇ ਦੇ ਪਿੰਡ ਸਿੱਖਾ ਕਲਾਂ ਤੋਂ ਜਿਹੜਾ ਸਮਾਲਸਰਾ ਸਾਈਡ ਹੈਗਾ 6 ਕਿਲੋਮੀਟਰ ਤੇ ਇੱਕ ਸਾਈਡ ਹੈਗਾ ਠੱਠੀ ਭਾਈ ਤੇ ਇੱਕ ਸਾਈਡ ਮੱਲਕੇ ਆ ਇੱਕ ਸਾਈਡ ਬੈਰੋਗੀ ਆ ਤੇ ਬਾਬਾ ਰੁਖੜਦਾ ਸਿੱਖਾ ਕਲਾਂ ਹੈ ਠੀਕ ਆ ਉਹ ਬਾਬੇ ਸੂਰ ਰੁਖੜਦਾ ਦੇ ਨਾਂ ਤੇ ਮਸ਼ਹੂਰ ਆ ਹਨਾ ਠੀਕ ਆ ਸਿੱਖਾ ਕਲਾਂ ਇਹ ਵੱਡਾ ਆ ਹਨਾ ਉਹ ਵੱਡਾ ਸਿੱਖਾ ਕਲਾਂ ਇੱਕ ਛੋਟਾਗਾ ਹਨਾ ਇੱਕ ਛੋਟਾ ਸਿੱਖਾ ਹਨਾ ਠੀਕ ਆ ਇਹ ਵੱਡਾਗਾ ਵੱਡਾ ਜੀ ਠੀਕ ਹੈ ਤੇ ਜਿਹੜੀ ਬਈ ਆਪਾਂ ਇਹ ਮੱਝ ਵੇਚਣ ਲੱਗੇ ਆਂਗੇ ਹਾਂਜੀ ਤੇ ਇਹਦੀ ਕੀ ਡਿਟੇਲ ਆ ਗਈ ਕਿ ਕਿਹੜੇ ਸੂਏ ਸੋਣਾ ਇਹਨੇ ਇਹਨੇ ਤੀਜੇ ਸੂਏ ਸੋਣਾ ਬਈ ਇਸ ਵਾਰ ਹਾਂਜੀ ਠੀਕ ਆ ਕਿੰਨੇ ਦਿਨ ਕੱਢਦੀ ਹੈਗੀ ਇਹਦੇ 26 ਤਰੀਕ ਨੂੰ ਦਿਨ ਪੂਰੇ ਆ ਤੇ ਬਣ ਕੇ ਚੱਲੋ ਵੀ ਹਫਤਾ ਕਰਿੰਦਾ ਹੱਲੇ ਹਫਤਾ ਕਰਿੰਦਾ ਅੱਜ ਹੋ ਗਈ 19 ਹੈ ਨਾ ਅੱਜ 19 ਤਰੀਕ ਆ ਹਾਂਜੀ ਠੀਕ ਆ ਤੇ ਦਿਨ ਉੱਤੇ ਲੈ ਜਾਂਦੀ ਹੈ ਕਿ ਪੂਰੇ ਦਿਨਾਂ ਦੀ ਸੁੰਦੀ ਹੈ ਉਹ ਉੱਤੇ ਵੀ ਲਿਜਾ ਵੀ ਸਕਦੀ ਆ ਤੇ ਮਤਲਬ ਪੂਰੇ ਕਿੱਜਣਾ ਤੇ ਵੀ ਸੁੱ ਸਕਦੀ ਆ ਪੰਜ-ਛੇ ਦਿਨ ਉੱਤੇ ਲੈ ਗਈ ਜਾਊਗੀ ਬਾਕੀ ਪਸ਼ੂ ਦਾ ਪਤਾ ਨਹੀਂ ਹੁੰਦਾ ਹਨਾ ਹਾਂਜੀ ਪਤਾ ਨਹੀਂ ਮੌਕੇ ਦਾ ਮੌਕੇ ਠੀਕ ਹੈ ਤੇ ਹੈ ਆਪਣੇ ਘਰ ਦੀ ਹੈ ਹਾਂਜੀ ਘਰ ਦੀ ਹੈ ਜੀ ਠੀਕ ਆ ਸੂਏ ਆਪਾਂ ਲਈ ਸੀ ਇਹ ਪਹਿਲੇ ਸੂਏ ਲਈ ਸੀਗੀ ਹਾਂਜੀ ਤੇ ਦੋ ਸੂਏ ਆਪਣੇ ਕੋਲੇ ਹੋ ਗਏ ਹੁਣ ਤੇ ਆ ਤੀਜੇ ਸੂਏ ਸਮਾਨ ਠੀਕ ਆ ਵੀ ਦੋ ਸੂਏ ਆਪਾਂ ਚੋਈ ਹੈਗੀ ਚੋਈ ਹੈ ਹਾਂਜੀ ਤੇ ਕਟਾ ਐਸੇ ਦਾ ਹੀ ਹੈਗਾ ਐਸੇ ਦਾ ਕਟਾ ਬਈ ਆ ਠੀਕ ਆ ਹਾਂਜੀ ਤੇ ਦੁੱਧ ਕਿੰਨਾ ਕੱਢਿਆ ਨੇ ਪਹਿਲੇ ਜਾਂ ਦੂਜੇ ਸੂਏ ਦੇ ਵਿੱਚ ਪਹਿਲੇ ਸੂਏ ਸੀਗਾ ਦਾ ਬਈ 13 ਤੋਂ 14 ਲੀਟਰ 13 ਤੋਂ 14 ਹਾਂ ਤੇ ਦੂਜੇ ਸੂਏ ਆਪਾਂ ਚੋਇਆ ਦਾ 16 17 ਲੀਟਰ ਦੁੱਧ ਚੋਇਆ ਆਈ 15 ਤੋਂ 16 ਦੇ ਵਿੱਚ ਵਿੱਚ ਠੀਕ ਆ 15 ਤੋਂ 16 ਦੇ ਵਿੱਚ ਵਿੱਚ ਦੂਜੇ ਸੂਏ ਚੋਇਆ ਕਟਾ ਵੀ ਠੀਕ ਆ ਸੀਗਾ ਜਾਨਕਾ 16 17 मतलब 15 16 ਦੇ ਵਿੱਚ ਵਿੱਚ ਠੀਕ ਆ ਵੀ ਇੰਨਾ ਤਾਂ ਜਾਨੀ ਸੀਗਾ ਜੀ ਸੀਗਾ ਹਾਂਜੀ ਠੀਕ ਆ ਮਤਲਬ ਫਿਰ ਵਧੀਆ ਚੰਗਾ ਦੁੱਧ ਹੀ ਗੱਡਿਆ ਹੈ ਨਾ ਹਾਂਜੀ ਵਧੀਆ ਚੰਗਾ ਦੁੱਧ ਤੇ ਲੰਮਾ ਸਮਾਂ ਦੁੱਧ ਦਿੰਦੀ ਆ ਬਈ ਇਹ ਕਿੰਨਾ ਟਾਈਮ ਦੇ ਜਾਂਦੀ ਆ ਬਣ ਕੇ 8 ਮਹੀਨੇ ਦੇ ਦਿੰਦੀ ਆ ਠੀਕ ਆ ਹਾਂਜੀ ਵੀ ਬਣ ਕੇ ਬਣਨ ਤੋਂ ਬਾਅਦ 8 ਮਹੀਨੇ ਦੁੱਧ ਦੇ ਜਾਂਦੀ ਆ ਹੁਣ ਤੋਂ ਬਾਅਦ 8 ਮਹੀਨੇ ਦੁੱਧ ਲਗਾਤਾਰ ਦਿੰਦੀ ਹੈ ਠੀਕ ਆ ਤਾਂ ਆਪਣੇ ਆਪ ਮਤਲਬ ਛੱਡਣੀ ਪੈਂਦੀ ਆ ਜਦੋਂ ਦੁੱਧ ਲੱਗ ਜਾਂਦਾ ਜੀ ਹੁਣ ਬੜਾ ਟਾਈਮ ਵੱਧ ਹੋ ਗਿਆ ਠੀਕ ਆ ਵੀ ਲੰਮਾ ਸਮਾਂ ਦੁੱਧ ਦੇਂਦੀ ਆ ਨਾ ਉਹ ਇਹ ਵੀ ਗੌਣਾ ਇੱਕ ਤਰ੍ਹਾਂ ਦਾ ਆ ਨਾ ਹਾਂਜੀ ਹਾਂਜੀ ਤੇ ਬਾਕੀ ਠੰਡੀ ਸੀਲਾ ਕੋਈ ਐ ਉਪਰੇ ਦਾ ਨਹੀਂ ਮੰਦੀ ਉਹ ਵੀ ਠੰਡੀ ਆ ਆ ਜੀ ਆਪਾਂ ਹਾਂ ਚੋਈ ਜਾਈਏ ਠੀਕ ਆ ਤੇ ਚੋਣ ਚਵਾਜ ਵੀ ਠੰਡੀ ਆ ਹਾਂ ਵਧੀਆ ਜਿਹੜਾ ਮਰਜੀ ਬੰਦਾ ਬਹਿ ਕੇ ਚੋਲੇ ਵਾਰੀ ਨਾਲ ਵਾਲਾ ਉੱਟ ਕੇ ਵਿੱਚ ਚੋਲੇ ਤਾਂ ਵੀ ਕੋਈ ਠੀਕ ਆ ਵੀ ਇਦਾਂ ਇਹਨੂੰ ਕੋਈ ਚੱਕਰ ਨਹੀਂ ਆ ਨਾ ਹਾਂਜੀ ਬਾਕੀ ਇਹ ਕੋਈ ਕੱਟੇ ਦਾ ਵੀ ਨਹੀਂ ਕਰਦੀ ਹੈਗੀ ਜਿਆਦਾ ਠੀਕ ਆ ਇਹ ਬੰਦਾ ਚਾਟ ਪਾ ਕੇ ਤੇ ਬਹਿ ਜਾਵੇ ਇਹਨੂੰ ਠੀਕ ਆ ਵੀ ਠੰਡੀ ਸੀ ਵਾਲਾ ਨਿਸ਼ਾਨ ਨਹੀਂ ਸਾਰਾ ਹੈ ਨਾ ਠੀਕ ਆ ਤੋਂ ਬਾਅਦ ਜਿਵੇਂ ਮਰਜ਼ੀ ਇਹਨੂੰ ਚੋਈ ਲਓ ਠੀਕ ਹੈ ਵੀ ਉਦੋਂ ਬਾਅਦ ਕੱਟਾ ਛੱਡੋ ਚਾਹੇ ਨਾ ਛੱਡੋ ਹਾਂ ਛੱਡੋ ਠੀਕ ਹੈ ਵੀ ਚਾੜ ਪਾ ਕੇ ਜਾਂ ਥਾਪੀ ਮਾਰ ਕੇ ਚੋ ਸਕਦੇ ਹਾਂ ਨਾ ਬਿਲਕੁਲ ਬਿਲਕੁਲ ਠੀਕ ਹੈ ਤੇ ਇਸ ਵਾਰ ਭਾਈ ਦੁੱਧ ਦੀ ਕੀਮਤ ਹੈਗੀ ਭਾਈ ਇਸ ਵਾਰ ਦੁੱਧ 17 ਤੋਂ 18 ਲੀਟਰ ਦੇ ਦੂਗੀ 17 18 ਦਾ ਪਰ ਦੇਣਾ ਚਾਹੀਦਾ ਇਹਨੂੰ ਹੈ ਨਾ ਬਾਕੀ ਸੇਵਾ ਤੇ ਆ ਜਿੰਨੀ ਕੀ ਸੇਵਾ ਕੋਈ ਕਰ ਲੂਗਾ ਉਹ ਮੈਂ ਦੁੱਧ ਦਵਾਂ ਬਾਕੀ ਮੈਂ ਇੰਡੀਪੈਂਡੈਂਟ ਦਾ ਸੇਵਾ ਤੇ ਵੀ ਹੁੰਦਾ ਹੈ ਨਾ ਇਹ ਸੇਵਾ ਕਰਾਂਗੀ ਤਾਂ ਸੇਵਾ ਨਹੀਂ ਦੁੱਧ ਘਟਣਾ ਹੈ ਨਾ ਠੀਕ ਹੈ ਤੇ ਜਿਹੜਾ ਇਹਦੇ ਸੀਮਨ ਲੱਗਿਆ ਵਾ ਉਹਦਾ ਕੁਛ ਪਤਾ ਵੀ ਕਿਹੜਾ ਲੱਗਿਆ ਵਾ ਸੀਮਨ ਲੱਗਿਆ ਭਾਈ ਜੀ ਏਬੀਸੀ ਵੀਰਾਂਵਾਲੀ ਦਾ ਏਬੀਸੀ ਵੀਰਾਂਵਾਲੀ ਦੇ ਕਿਸੇ ਬੋਲ ਦਾ ਲੱਗਿਆ ਵਾ ਚੰਗੇ ਬੋਲ ਦਾ ਲੱਗਿਆ ਵਾ ਏਬੀਸੀ ਵੀਰਾਂਵਾਲੀ ਦਾ ਪਰ ਉਹ ਸਟਰਾ ਸਾਡੇ ਤੋਂ ਮਤਲਬ ਸੰਭਿਆ ਨਹੀਂ ਹੈ ਭਈ ਉਹ ਤਾਂ ਕਰਕੇ ਵੀ ਐ ਉਹ ਸਟਰਾ ਹੈ ਨਹੀਂਗਾ ਤੇ ਮਤਲਬ ਜਿਹੜਾ ਲੱਗਿਆ ਉਹ ਵਧੀਆ ਚ ਲੱਗਿਆ ਵਾ ਸੀਮਨ ਇਹ ਠੀਕ ਆ ਵੀ ਸੀਮਨ ਜਾਨੀ ਚੰਗਾਈ ਲੱਗਿਆ ਵਾ ਉਹ ਜਾਨੀ ਤੁਸੀਂ ਸਟਰਾ ਨਹੀਂ ਸੰਭਿਆ ਹਨਾ ਹਾਂਜੀ ਹਾਂਜੀ ਠੀਕ ਆ ਉਹ ਬੋਲ ਸਾਰੇ ਚੰਗੇ ਆ ਉਹ ਹਨਾ ਹਾਂਜੀ ਵੀਰਾਂਵਾਲੀ ਤੇ ਇੱਕ ਪਰਫਾਰਮ ਨਹੀਂ ਆਦੀ ਵੈਸੇ ਜਿਹੜਾ ਲੱਗਿਆ ਆਪਣ ਠੀਕ ਹੈ ਤੇ ਆਪਾਂ ਮੁੱਲ ਕੀ ਰੱਖਦੇ ਆਂ ਦਾ ਮੁੱਲ ਬਾਈ ਜੀ ਫੋਨ ਤੇ ਕਰਾਂਗੇ ਮੁੱਲ ਫੋਨ ਤੇ ਕਰਾਂਗਾ ਹਾਂ ਫੋਨ ਤੇ ਕਰਾਂਗੇ ਠੀਕ ਆ ਵੀ ਜੀ ਨੂੰ ਵੀ ਪਸੰਦ ਆਉਂਦੀ ਆ ਕੰਟੈਕਟ ਕਰ ਲੇ ਹਣਾ ਕੰਟੈਕਟ ਕਰ ਲਿਆ ਆਪਣੇ ਠੀਕ ਆ ਤੇ ਦੋਸਤੋ ਤਕਰੀਬਨ ਡਿਟੇਲ ਆਪਾਂ ਤੁਹਾਨੂੰ ਸਾਰੀ ਲੈਤੀ ਹੈਗੀ ਤੇ ਕੋਈ ਗੱਲਬਾਤ ਕਈ ਵਾਰੀ ਰਹਿ ਜਾਂਦੀ ਆ ਤਾਂ ਸਕਰੀਨ ਦੇ ਉੱਤੇ ਨੰਬਰ ਚਲੀ ਜਾਂਦਾ ਤੇ ਤੁਸੀਂ ਬਾਈ ਨਾਲ ਕੰਟੈਕਟ ਕਰਕੇ ਸਾਰੀ ਗੱਲਬਾਤ ਕਨਫਰਮ ਕਰ ਸਕਦੇ ਹੋ ਤੇ ਜਿਹਨੂੰ ਪਸੰਦ ਆਉਂਦੀ ਆ ਤੁਸੀਂ ਆਪਦੀ ਤਸੱਲੀ ਕਰਕੇ ਖਰੀਦ ਸਕਦੇ ਹੋ ਇੱਥੇ ਆ ਕੇ ਪੂਰੀ ਫੋਲਤ ਤਸੱਲੀ ਕਰਕੇ ਫੇਰ ਤੁਸੀਂ ਮੱਝ ਨੂੰ ਖਰੀਦ ਸਕਦੇ ਹੋ ਕਿ ਇਹਰੀ ਵੀਡੀਓ ਦੇ ਵਿੱਚ ਉਨੀ ਜੱਜਮੈਂਟ ਨਹੀਂ ਹੁੰਦੀ ਤੇ ਆ ਕੇ ਦੇਖਿਓ ਤੇ ਮੱਝ ਚੰਗੀ ਹੈ ਕੀ ਸਾਫ ਸੁਥਰੀ ਹੈ ਤੇ ਚੰਗੇ ਦੁੱਧ ਵਾਲੀ ਹੈਗੀ ਤੇ ਬਾਕੀ ਤੁਸੀਂ ਆ ਵੀ ਤਸੱਲੀ ਕਰਕੇ ਖਰੀਦ ਸਕਦੇ ਹੋਗੇ ਤੇ ਇੱਕ ਵਾਰੀ ਢੇੜਾ ਘੜਾ ਦੇ ਬਈ ਇਹਦਾ ਤੇ ਤੁਹਾਨੂੰ ਤੋੜ ਕੇ ਦਿਖਾ ਦਿੰਨੇ ਆ ਤਾਂ ਕਿ ਜੱਜਮੈਂਟ ਹੋ ਜਾ ਸਾਰੀ ਤੋੜ ਦਿਨ ਤੁਸੀਂ ਚੈੱਕ ਕਰ ਸਕਦੇ ਹੋ ਫੇਸ ਦੀ ਕੁਆਲਿਟੀ ਦੇਖ ਸਕਦੇ ਹੋ ਬਾਕੀ ਸਭੀ ਵੀ ਚੰਗੀ ਆ ਲਿੱਸੀ ਨਹੀਂ ਹੈਗੀ ਕਿਸੇ ਵੀ ਪੱਖ ਤੋਂ ਪੈਠ ਬੂੜੇ ਦੀ ਕੁਆਲਿਟੀ ਬਹੁਤ ਚੰਗੀ ਆਗੀ ਤੇ ਆਰਡਰ ਵੀ ਬਹੁਤ ਚੰਗਾ ਤੁਸੀਂ ਦੇਖ ਸਕਦੇ ਹੋ ਬੈਕ ਸਾਈਡ ਨੂੰ ਕਾਫੀ ਆਰਡਰ ਇਹਦਾ ਕੱਢਿਆ ਹੋਗਾ ਫੇਸ ਦੁਆਰੇ ਦੇਖ ਸਕਦੇ ਹਾਂ ਤੇ ਥਾਣ ਥਣ ਬਹੁਤ ਚੰਗੇ ਆ ਦੇਖ ਸਕਦੇ ਹੋ ਥਾਣਾ ਦੇ ਵਿੱਚ ਵਿੱਥੀ ਤੇ ਜੈਡ ਬਲੈਕ ਆ ਪੂਛ ਦੇ ਵਿੱਚ ਥੋੜੇ ਜੀ ਵਾਲ ਵਾਈਟ ਆਗੇ ਨਹੀਂ ਬਲੈਕ ਹੀ ਆ ਸਾਰੀ ਤੇ ਚੜਾਈ ਤੁਸੀਂ ਬੈਕ ਸਾਈਡ ਤੋਂ ਵੀ ਦੇਖ ਸਕਦੇ ਹੋ ਬਹੁਤ ਆਗੀ ਤੇ ਬਾਕੀ ਪਿੱਛੇ ਲੇਵਾ ਬਹੁਤ ਕੱਢਣਾ ਨੇ ਕਿਉਂਕਿ ਹਜੇ ਹਫਤਾ ਪਿਆਗਾ ਤੇ ਕੁਛ ਲਿਆਨ ਉੱਤੇ ਵੀ ਲਿਆ ਸਕਦੀ ਆ ਤੇ ਲੇਵਾ ਹੁਣ ਵੀ ਇਹਦਾ ਚੰਗਾ ਕੱਢਿਆ ਵਾ ਬੈਕ ਸਾਈਡ ਨੂੰ ਤੇ ਦੁੱਧ ਵਾਲੀਆਂ ਨਿਸ਼ਾਨੀਆਂ ਬਾਕੀ ਸਾਰੀਆਂ ਇਹ ਪੂਰੀਆਂ ਕਰਦੀ ਹੈਗੀ ਬਰੀਕ ਚਮੜੀ ਹੈਗੀ ਥਾਣਾ ਦਾ ਸਾਇਜ ਤੁਸੀਂ ਦੁਬਾਰੇ ਦੇਖ ਸਕਦੇ ਹੋ ਬਹੁਤ ਵਧੀਆ ਹੈਗਾ ਮੁੱਠੀ ਦੀ ਜਵਾਈ ਵਾਲੇ ਥਾਣਾਂਗੇ ਇੱਕੋ ਜਿਹੇ ਥਾਣਾਂ ਵਧੀਆ ਪੂਰੇ ਸਾਰੇ ਤੇ ਬਾਕੀ ਬਾਡੀ ਬੰਤਰ ਤੁਸੀਂ ਦੁਬਾਰੇ ਦੇਖ ਸਕਦੇ ਹੋ ਬਹੁਤ ਚੰਗੀ ਹੈਗੀ ਬਾਕੀ ਜਿਵੇਂ ਅਸੀਂ ਉਪਰੇ ਆ ਕੋਈ ਇਹਨੇ ਜਿਆਦਾ ਕੋਈ ਨਹੀਂ ਡਰੀ ਡੁਰੀ ਕਈ ਰਿਓ ਉਪਰੇ ਦਾ ਹੋ ਜਾਂਦਾ ਤੇ ਠੰਡੀ ਸੀ ਨਹੀਂ ਆ ਬਾਕੀ ਤੁਸੀਂ ਦੁਬਾਰੇ ਜਜਮੈਂਟ ਫੇਰ ਕਰ ਸਕਦੇ ਹੋਗੇ ਬੈਕ ਸਾਈਡ ਤੋਂ ਕਿੱਟ ਦੀ ਕੁਆਲਿਟੀ ਬਾਲ ਚੰਗੀ ਹੈਗੀ ਤੇ ਲੇਵਾ ਬੈਕ ਸਾਈਡ ਨੂੰ ਬਹੁਤ ਕੱਢਿਆ ਵਾ ਤੇ ਥਾਣ ਤੁਸੀਂ ਦੁਬਾਰੇ ਚੈੱਕ ਕਰ ਸਕਦੇ ਹੋ ਥਾਣ ਬਹੁਤ ਵਧੀਆ ਹੈਗੀ ਬਾਕੀ ਤੁਸੀਂ ਤਸੱਲੀ ਕਰਕੇ ਖਰੀਦ ਸਕਦੇ ਹੋ ਨੰਬਰ ਸਕਰੀਨ ਦੇ ਉੱਤੇ ਚੱਲੀ ਜਾਂਦਾ ਤੇ ਇੱਕ ਕਰੀ ਆਪਾਂ ਬਾਈ ਤੋਂ ਬੁਲਾ ਵੀ ਦਿੰਦੇ ਆ ਤੇ ਭਾਈ ਆカリ ਨੰਬਰ ਬੋਲ ਦੀ ਨੰਬਰ ਵੀਰੇ 99142 99142 3182 3182 82 ਹਾਂਜੀ ਠੀਕ ਹੈ ਜੀ ਧੰਨਵਾਦ ਠੀਕ ਹੈ ਭਾਈ ਦੋਸਤੋ ਇਸ ਨੰਬਰ ਤੇ ਤੁਸੀਂ ਕੰਟੈਕਟ ਕਰਕੇ ਤੇ ਤੁਸੀਂ ਮੱਝ ਨੂੰ ਖਰੀਦ ਸਕਦੇ ਹੋ ਤੇ ਜਿਹੜੇ ਭਰਾ ਚੈਨਲ ਤੇ ਨਵੇਂ ਆਏ ਆ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰ ਲਿਓ ਤੇ Facebook ਪੇਜ ਨੂੰ ਕਰ ਲਿਓ ਫੋਲੋ ਧੰਨਵਾਦ